ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਦੂਜੇ ਵਿਸ਼ਵ ਯੁੱਧ ਦੇ ਮਿੱਤਰ ਦੇਸ਼ਾਂ ਯਾਨੀ ਐਲਾਈਡ ਪਾਵਰਸ ਬਾਰੇ।
ਹਾਂਜੀ, ਸਤਿ ਸ਼੍ਰੀ ਅਕਾਲ।
ਸਾਡੇ ਕੋਲ ਕੁਝ ਇਤਿਹਾਸਿਕ ਲੇਖ ਤੇ ਐਨਸਾਈਕਲੋਪੀਡੀਆ ਦੇ ਹਿੱਸੇ ਨੇ। ਤੇ ਅੱਜ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਗੱਠਜੋੜ, ਇਹ ਅਲਾਇੰਸ ਬਣਿਆ ਕਿਵੇਂ, ਕੌਣ-ਕੌਣ ਸੀ ਮੁੱਖ ਦੇਸ਼ ਤੇ ਅੰਤ 'ਚ ਫਿਰ ਨਤੀਜਾ ਕੀ ਨਿਕਲਿਆ।
ਹਾਂਜੀ, ਤੇ ਸਭ ਤੋਂ ਪਹਿਲਾਂ ਇਹ ਗੱਲ ਬਹੁਤ ਜ਼ਰੂਰੀ ਹੈ ਸਮਝਣੀ ਕਿ ਜਿਹੜੀਆਂ ਧੁਰੀ ਸ਼ਕਤੀਆਂ ਸੀ, ਐਕਸਿਸ ਪਾਵਰਸ, ਯਾਨੀ ਜਰਮਨੀ, ਇਟਲੀ, ਜਾਪਾਨ, ਉਹਨਾਂ ਵਾਂਗ ਮਿੱਤਰ ਦੇਸ਼ ਪਹਿਲਾਂ ਤੋਂ ਕਿਸੇ ਪੱਕੀ ਸੰਧੀ ਨਾਲ ਨਹੀਂ ਬੱਝੇ ਹੋਏ ਸੀ। ਹਾਂ, ਮਤਲਬ ਇਹ ਗੱਠਜੋੜ ਐਵੇਂ ਹਾਲਾਤਾਂ ਚੋਂ ਹੀ ਬਣਿਆ ਸੀ, ਕੋਈ ਪਹਿਲਾਂ ਤੋਂ ਸੋਚੀ ਸਮਝੀ ਯੋਜਨਾ ਨਹੀਂ ਸੀ।
ਤਾਂ ਫਿਰ ਸ਼ੁਰੂਆਤ ਕਿਵੇਂ ਹੋਈ? ਮਤਲਬ ਪਹਿਲਾ ਕਦਮ ਕੀ ਸੀ ਜਿਸ ਨੇ ਇਸ ਗੱਠਜੋੜ ਦੀ ਕਹਿ ਲਓ ਨੀਂਹ ਰੱਖੀ?
ਦੇਖੋ, ਸ਼ੁਰੂਆਤ ਹੋਈ ਸਤੰਬਰ 1939 ਵਿੱਚ, ਜਦੋਂ ਨਾਜ਼ੀ ਜਰਮਨੀ ਨੇ ਪੋਲੈਂਡ ਤੇ ਹਮਲਾ ਕਰ ਦਿੱਤਾ।
ਹਾਂ, ਉਹ ਤਾਂ ਸੁਣਿਆ।
ਬਸ ਉਸੇ ਹਮਲੇ ਦੇ ਜਵਾਬ ਵਿੱਚ ਯੂਨਾਈਟਿਡ ਕਿੰਗਡਮ ਯਾਨੀ ਬਰਤਾਨੀਆ ਤੇ ਫਰਾਂਸ ਨੇ ਜਰਮਨੀ ਖਿਲਾਫ ਜੰਗ ਦਾ ਐਲਾਨ ਕਰਤਾ। ਕਿਉਂਕਿ ਉਹਨਾਂ ਨੇ ਪੋਲੈਂਡ ਨੂੰ ਗਾਰੰਟੀ ਦਿੱਤੀ ਹੋਈ ਸੀ ਸੁਰੱਖਿਆ ਦੀ, ਤਾਂ ਫਿਰ ਉਹਨਾਂ ਨੂੰ ਕੁਝ ਕਰਨਾ ਹੀ ਪੈਣਾ ਸੀ।
ਪਰ ਉਹ ਸ਼ੁਰੂਆਤੀ ਟਾਈਮ ਤਾਂ ਕਾਫੀ ਮਤਲਬ ਨਾਜ਼ੁਕ ਰਿਹਾ ਹੋਣਾ ਫਿਰ।
ਖਾਸ ਕਰਕੇ ਜਦੋਂ 1940 ਚ ਫਰਾਂਸ ਹਾਰ ਗਿਆ।
ਹਾਂਜੀ, ਬਿਲਕੁਲ।
ਫਿਰ ਤਾਂ ਬਰਤਾਨੀਆ ਇੱਕ ਤਰ੍ਹਾਂ ਨਾਲ ਇਕੱਲਾ ਹੀ ਰਹਿ ਗਿਆ ਸੀ।
ਬਿਲਕੁਲ ਸਹੀ ਕਿਹਾ। 1940 ਚ ਫਰਾਂਸ ਦਾ ਐਨੀ ਛੇਤੀ ਹਾਰ ਜਾਣਾ, ਉਹ ਇੱਕ ਵੱਡਾ ਝਟਕਾ ਸੀ ਮਿੱਤਰ ਦੇਸ਼ਾਂ ਲਈ।
ਉਸ ਤੋਂ ਬਾਅਦ ਯੂਕੇ ਆਪਣੇ ਸਾਮਰਾਜੀ ਦੇਸ਼ਾਂ ਜਿਵੇਂ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਦੱਖਣੀ ਅਫਰੀਕਾ ਤੇ ਉਸ ਵੇਲੇ ਦਾ ਬ੍ਰਿਟਿਸ਼ ਇੰਡੀਆ ਵੀ, ਉਹਨਾਂ ਦੇ ਸਹਾਰੇ ਲਗਭਗ ਇਕੱਲਿਆਂ ਹੀ ਲੜ ਰਿਹਾ ਸੀ ਨਾਜ਼ੀ ਜਰਮਨੀ ਤੇ ਉਹਦੇ ਸਾਥੀਆਂ ਨਾਲ। ਉਹ ਬਹੁਤ ਹੀ ਔਖਾ ਟਾਈਮ ਸੀ ਬਰਤਾਨੀਆ ਲਈ।
ਫਿਰ ਹਾਲਾਤ ਬਦਲੇ ਜੂਨ 1941 ਚ, ਜਦੋਂ ਜਰਮਨੀ ਨੇ ਅਚਾਨਕ ਸੋਵੀਅਤ ਯੂਨੀਅਨ ਤੇ ਹਮਲਾ ਕਰਤਾ। ਇਹ ਹੈਰਾਨੀ ਵਾਲੀ ਗੱਲ ਸੀ ਕਿਉਂਕਿ 1939 ਤਾਂ ਇਹਨਾਂ ਦਾ ਆਪਸ ਵਿੱਚ ਸਮਝੌਤਾ ਸੀ, ਉਹ ਨਾਜ਼ੀ ਸੋਵੀਅਤ ਪੈਕਟ।
ਬਿਲਕੁਲ, ਹਿਟਲਰ ਦਾ ਉਹ ਆਪਰੇਸ਼ਨ ਬਾਰਬਾਰੋਸਾ ਯਾਨੀ ਸੋਵੀਅਤ ਯੂਨੀਅਨ ਤੇ ਹਮਲਾ, ਉਹ ਜੰਗ ਦਾ ਇੱਕ ਬਹੁਤ ਵੱਡਾ ਮੋੜ ਸੀ। ਇਸ ਨੇ ਫੌਰਨ ਹੀ ਸੋਵੀਅਤ ਲੀਡਰ ਸਟਾਲਿਨ ਨੂੰ ਬਰਤਾਨੀਆ ਦਾ ਸਾਥੀ ਬਣਾ ਦਿੱਤਾ।
ਭਾਵੇਂ ਵਿਚਾਰਧਾਰਾ ਬਿਲਕੁਲ ਵੱਖਰੀ ਸੀ।
ਹਾਂ, ਕਮਿਊਨਿਸਟ ਤੇ ਲੋਕਤੰਤਰੀ। ਪਰ ਸਾਂਝਾ ਦੁਸ਼ਮਣ ਉਹਨਾਂ ਨੂੰ ਨੇੜੇ ਲਿਆਇਆ। ਇਸ ਟਾਈਮ ਤੱਕ ਅਮਰੀਕਾ ਹਲੇ ਵੀ ਮਤਲਬ ਰਸਮੀ ਤੌਰ ਤੇ ਨਿਰਪੱਖ ਸੀ।
ਪਰ ਅਮਰੀਕਾ ਦੀ ਨਿਰਪੱਖਤਾ ਸਿਰਫ ਕਹਿਣ ਨੂੰ ਸੀ, ਹੈ ਨਾ? ਮੇਰਾ ਮਤਲਬ ਉਹ ਲੈਂਡ ਲੀਜ਼ ਐਕਟ ਤੋਂ ਹੈ।
ਹਾਂ, ਤੁਸੀਂ ਠੀਕ ਕਹਿ ਰਹੇ ਹੋ। ਭਾਵੇਂ ਅਮਰੀਕਾ ਸਿੱਧਾ ਜੰਗ 'ਚ ਨਹੀਂ ਸੀ, ਪਰ ਮਾਰਚ 1941 ਦਾ ਜਿਹੜਾ ਲੈਂਡ ਲੀਜ਼ ਐਕਟ ਸੀ, ਉਹਦੇ ਤਹਿਤ ਉਹ ਬਰਤਾਨੀਆ, ਚੀਨ ਤੇ ਬਾਅਦ 'ਚ ਸੋਵੀਅਤ ਯੂਨੀਅਨ ਨੂੰ ਵੀ ਬਹੁਤ ਜ਼ਿਆਦਾ ਫੌਜੀ ਤੇ ਆਰਥਿਕ ਮਦਦ ਦੇ ਰਿਹਾ ਸੀ।
ਅੱਛਾ, ਕਿਸ ਤਰ੍ਹਾਂ ਦੀ ਮਦਦ?
ਮਤਲਬ ਹਥਿਆਰ ਵਗੈਰਾ, ਹੋਰ ਸਮਾਨ ਉਹ ਉਧਾਰ ਜਾਂ ਕਿਰਾਏ ਤੇ ਦੇ ਰਹੇ ਸੀ, ਪੈਸੇ ਬਾਅਦ 'ਚ ਲੈਣੇ ਸੀ।
ਓ, ਸਮਝ ਗਿਆ।
ਹਾਂ, ਇਹ ਇੱਕ ਤਰੀਕਾ ਸੀ ਉਹਨਾਂ ਦਾ ਬਿਨਾਂ ਜੰਗ 'ਚ ਕੁੱਦੇ ਮਿੱਤਰ ਦੇਸ਼ਾਂ ਦੀ ਮਦਦ ਕਰਨ ਦਾ।
ਤੇ ਫਿਰ ਆ ਗਈ ਉਹ ਘਟਨਾ ਜਿਸ ਨੇ ਸਭ ਕੁਝ ਬਦਲ ਦਿੱਤਾ, Pearl Harbor.
ਹਾਂਜੀ, 7 ਦਸੰਬਰ 1941।
ਜਦੋਂ ਜਾਪਾਨ ਨੇ ਹਵਾਈ 'ਚ ਅਮਰੀਕੀ ਨੇਵੀ ਬੇਸ Pearl Harbor ਤੇ ਅਚਾਨਕ ਹਮਲਾ ਕਰਤਾ। ਉਹ ਇੱਕ ਫੈਸਲਾਕੁਨ ਪਲ ਸੀ। ਅਗਲੇ ਹੀ ਦਿਨ ਅਮਰੀਕਾ ਨੇ ਜਾਪਾਨ ਖਿਲਾਫ ਜੰਗ ਦਾ ਐਲਾਨ ਕਰਤਾ।
ਤੇ ਫਿਰ ਜਰਮਨੀ ਤੇ ਇਟਲੀ ਵੀ ਆ ਗਏ?
ਹਾਂ, ਕਿਉਂਕਿ ਉਹ ਜਾਪਾਨ ਦੇ ਸਹਿਯੋਗੀ ਸੀ, ਉਹਨਾਂ ਨੇ ਵੀ ਅਮਰੀਕਾ ਖਿਲਾਫ ਜੰਗ ਛੇੜਤੀ। ਬਸ ਫਿਰ ਅਮਰੀਕਾ ਪੂਰੀ ਤਰ੍ਹਾਂ ਯੂਰਪ ਤੇ ਏਸ਼ੀਆ ਦੋਨੋਂ ਪਾਸੇ ਜੰਗ 'ਚ ਸ਼ਾਮਲ ਹੋ ਗਿਆ।
ਹਾਂ, ਇਸ ਨੇ ਤਾਂ ਪੂਰਾ ਸਮੀਕਰਨ ਹੀ ਬਦਲ ਦਿੱਤਾ ਹੋਣਾ।
ਬਿਲਕੁਲ, ਇਹ ਸਿਰਫ ਇੱਕ ਹੋਰ ਦੇਸ਼ ਦਾ ਆਉਣਾ ਨਹੀਂ ਸੀ, ਇਹ ਅਮਰੀਕਾ ਸੀ, ਇੱਕ ਬਹੁਤ ਵੱਡੀ ਤਾਕਤ।
ਇਸ ਤੋਂ ਬਾਅਦ ਤਾਂ ਫਿਰ ਇਹ ਮਿੱਤਰ ਦੇਸ਼ਾਂ ਦਾ ਗੱਠਜੋੜ ਹੋਰ ਵੀ ਪੱਕਾ ਹੋ ਗਿਆ ਹੋਣਾ ਰਸਮੀ ਤੌਰ ਤੇ।
ਸਹੀ ਗੱਲ ਹੈ। 1 ਜਨਵਰੀ 1942 ਨੂੰ ਵਾਸ਼ਿੰਗਟਨ ਡੀਸੀ ਵਿੱਚ 26 ਦੇਸ਼ਾਂ ਨੇ ਡੈਕਲੇਰੇਸ਼ਨ ਬਾਈ ਯੂਨਾਈਟਿਡ ਨੇਸ਼ਨਸ ਤੇ ਸਾਈਨ ਕੀਤੇ।
ਅੱਛਾ, ਯੂਨਾਈਟਿਡ ਨੇਸ਼ਨਸ।
ਹਾਂ, ਇਹ ਉਹੀ ਹੈ ਜੋ ਅੱਜਕੱਲ ਯੂਐਨ ਹੈ।
ਹਾਂਜੀ।
ਇੱਕ ਤਰ੍ਹਾਂ ਨਾਲ ਇਹ ਉਸੇ ਦਾ ਮੁੱਢ ਸੀ। ਇਸ ਐਲਾਨਨਾਮੇ ਵਿੱਚ ਉਹਨਾਂ ਸਾਰਿਆਂ ਨੇ ਪ੍ਰਣ ਲਿਆ ਕਿ ਧੁਰੀ ਸ਼ਕਤੀਆਂ ਨੂੰ ਹਰਾਉਣਾ ਹੈ ਤੇ ਕੋਈ ਵੀ ਦੇਸ਼ ਵੱਖਰੇ ਤੌਰ ਤੇ ਦੁਸ਼ਮਣ ਨਾਲ ਸਮਝੌਤਾ ਨਹੀਂ ਕਰੇਗਾ।
ਤੇ ਮੁੱਖ ਦੇਸ਼ ਕਿਹੜੇ ਸੀ ਇਸ 'ਚ?
ਮੁੱਖ ਤੌਰ ਤੇ ਚਾਰ ਸੀ: ਅਮਰੀਕਾ, ਜਿਸ ਦੇ ਰਾਸ਼ਟਰਪਤੀ ਰੂਜ਼ਵੈਲਟ ਸੀ, ਬਰਤਾਨੀਆ, ਪ੍ਰਧਾਨ ਮੰਤਰੀ ਚਰਚਿਲ, ਸੋਵੀਅਤ ਯੂਨੀਅਨ, ਨੇਤਾ ਸਟੈਲਿਨ ਤੇ ਚੀਨ, ਨੇਤਾ ਚਿਆਂਗ ਕਾਈ ਸ਼ੇਕ।
ਅੱਛਾ, ਚੀਨ ਵੀ ਸੀ?
ਹਾਂਜੀ, ਰੂਜ਼ਵੈਲਟ, ਚਰਚਿਲ ਤੇ ਸਟੈਲਿਨ ਨੂੰ ਤਾਂ ਅਕਸਰ ਵੱਡੇ ਤਿੰਨ ਜਾਂ ਦ ਬਿਗ 3 ਕਿਹਾ ਜਾਂਦਾ ਹੈ।
ਸਮਝ ਗਿਆ। ਤੇ ਉਹਨਾਂ ਦੇਸ਼ਾਂ ਦਾ ਕੀ ਬਣਿਆ ਜਿਨ੍ਹਾਂ ਤੇ ਜਰਮਨੀ ਵਗੈਰਾ ਨੇ ਕਬਜ਼ਾ ਕੀਤਾ ਹੋਇਆ ਸੀ, ਜਿਵੇਂ ਪੋਲੈਂਡ, ਫਰਾਂਸ?
ਹਾਂ, ਇਹ ਵੀ ਇੱਕ ਬਹੁਤ ਅਹਿਮ ਗੱਲ ਹੈ। ਜਿਹੜੇ ਦੇਸ਼ਾਂ ਤੇ ਕਬਜ਼ਾ ਹੋ ਗਿਆ ਸੀ, ਜਿਵੇਂ Poland, Norway, Netherland, Belgium, Yugoslavia, Greece ਤੇ ਆਜ਼ਾਦ ਫਰਾਂਸ ਵਾਲੇ, ਉਹਨਾਂ ਦੀਆਂ ਸਰਕਾਰਾਂ ਜਲਾਵਤਨੀ 'ਚ ਚੱਲ ਰਹੀਆਂ ਸੀ, ਜ਼ਿਆਦਾਤਰ ਲੰਡਨ ਤੋਂ।
ਅੱਛਾ, ਮਤਲਬ ਉਹਨਾਂ ਨੇ ਹਾਰ ਨਹੀਂ ਮੰਨੀ ਸੀ।
ਬਿਲਕੁਲ ਨਹੀਂ। ਇਹ ਸਰਕਾਰਾਂ ਸਿਰਫ ਡਿਪਲੋਮੈਟਿਕ ਤੌਰ ਤੇ ਹੀ ਨਹੀਂ, ਸਗੋਂ ਉਹਨਾਂ ਦੀਆਂ ਫੌਜਾਂ ਵੀ ਮਿੱਤਰ ਦੇਸ਼ਾਂ ਦੀ ਕਮਾਂਡ ਹੇਠ ਲੜ ਰਹੀਆਂ ਸੀ। ਇਹਨਾਂ ਨੇ ਗੱਠਜੋੜ ਨੂੰ ਨੈਤਿਕ ਤੌਰ ਤੇ ਤੇ ਫੌਜੀ ਤੌਰ ਤੇ ਵੀ ਤਾਕਤ ਦਿੱਤੀ।
ਤਾਂ ਜੇ ਆਪਾਂ ਇਸ ਸਾਰੀ ਗੱਲਬਾਤ ਦਾ ਨਿਚੋੜ ਕੱਢੀਏ, ਮੁੱਖ ਗੱਲ ਕੀ ਸਮਝ ਆਉਂਦੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਮਿੱਤਰ ਦੇਸ਼ਾਂ ਦਾ ਗੱਠਜੋੜ ਕਿਸੇ ਇੱਕ ਵਿਚਾਰਧਾਰਾ ਤੇ ਨਹੀਂ ਬਣਿਆ ਸੀ। ਇਹ ਤਾਂ ਬਸ ਲੋੜ ਮੁਤਾਬਿਕ ਬਣਿਆ ਇੱਕ ਵਿਵਹਾਰਕ ਗੱਠਜੋੜ ਸੀ, ਕਿਉਂਕਿ ਸਾਰਿਆਂ ਦਾ ਦੁਸ਼ਮਣ ਸਾਂਝਾ ਤੇ ਖਤਰਨਾਕ ਸੀ।
ਹਾਂ, ਇਹ ਸਹੀ ਹੈ।
ਤੁਸੀਂ ਦੇਖੋ, ਇਸ ਵਿੱਚ ਪੱਛਮੀ ਲੋਕਤੰਤਰ ਵੀ ਸੀ, ਕਮਿਊਨਿਸਟ ਸੋਵੀਅਤ ਯੂਨੀਅਨ ਵੀ ਸੀ ਤੇ ਚੀਨ ਵਰਗੇ ਹੋਰ ਸਿਸਟਮ ਵਾਲੇ ਦੇਸ਼ ਵੀ ਸੀ।
ਤੇ ਇਹ ਗੱਠਜੋੜ ਕੋਈ ਪੱਕਾ ਪੱਥਰ ਤੇ ਲਕੀਰ ਵੀ ਨਹੀਂ ਸੀ, ਮਤਲਬ ਬਦਲਦਾ ਰਿਹਾ, ਜਿਵੇਂ ਤੁਸੀਂ ਇਟਲੀ ਦੀ ਗੱਲ ਕੀਤੀ ਸੀ।
ਹਾਂਜੀ, ਬਿਲਕੁਲ। 1943 ਚ ਜਦੋਂ ਮੁਸੋਲੀਨੀ ਦਾ ਰਾਜ ਖਤਮ ਹੋਇਆ ਤਾਂ ਇਟਲੀ ਨੇ ਪਾਸਾ ਬਦਲ ਲਿਆ। ਹਾਂ, ਉਹ ਜਰਮਨੀ ਖਿਲਾਫ ਜੰਗ ਦਾ ਐਲਾਨ ਕਰਕੇ ਮਿੱਤਰ ਦੇਸ਼ਾਂ ਨਾਲ ਆ ਮਿਲਿਆ।
ਇਹ ਤਾਂ ਬੜੀ ਅਜੀਬ ਗੱਲ ਹੋਈ।
ਹਾਂ, ਇਸ ਤੋਂ ਪਤਾ ਲੱਗਦਾ ਹੈ ਕਿ ਜੰਗ ਵੇਲੇ ਹਾਲਾਤ ਕਿੰਨੀ ਤੇਜ਼ੀ ਨਾਲ ਬਦਲਦੇ ਸੀ। ਪਰ ਅਖੀਰ 'ਚ ਇਹਨਾਂ ਸਾਰਿਆਂ ਦੀ ਸਾਂਝੀ ਤਾਕਤ ਕੰਮ ਆਈ।
ਹਾਂ, ਤੇ ਸਾਰੀਆਂ ਧੁਰੀ ਸ਼ਕਤੀਆਂ ਹਾਰ ਗਈਆਂ।
ਹਾਂਜੀ, ਜਰਮਨੀ ਨੇ ਮਈ 1945 'ਚ ਹਾਰ ਮੰਨੀ ਤੇ ਜਾਪਾਨ ਨੇ ਅਗਸਤ ਸਤੰਬਰ 1945 'ਚ।
ਤੇ ਦੁਨੀਆ ਨੂੰ ਤਾਨਾਸ਼ਾਹੀ ਤੋਂ ਇੱਕ ਤਰ੍ਹਾਂ ਨਾਲ ਮੁਕਤੀ ਮਿਲੀ। ਪਰ ਇੱਕ ਸਵਾਲ ਮੇਰੇ ਮਨ 'ਚ ਆ ਰਿਹਾ ਹੈ।
ਹਾਂਜੀ, ਪੁੱਛੋ।
ਜਿਵੇਂ ਹੀ ਸਾਂਝਾ ਦੁਸ਼ਮਣ ਹਟਿਆ, ਇਹ ਜਿਹੜੇ ਜੇਤੂ ਮਿੱਤਰ ਦੇਸ਼ ਸੀ, ਖਾਸ ਕਰਕੇ ਅਮਰੀਕਾ ਤੇ ਸੋਵੀਅਤ ਯੂਨੀਅਨ, ਜਿਨ੍ਹਾਂ ਦੀ ਵਿਚਾਰਧਾਰਾ ਬਿਲਕੁਲ ਵੱਖਰੀ ਸੀ, ਉਹਨਾਂ ਦੇ ਆਪਸੀ ਮਤਭੇਦ ਫਿਰ ਉੱਭਰ ਆਏ।
ਹਾਂ, ਇਹ ਤਾਂ ਹੋਇਆ।
ਤਾਂ ਇਹ ਸੋਚਣ ਵਾਲੀ ਗੱਲ ਹੈ ਨਾ ਕਿ ਜਿਹੜਾ ਗੱਠਜੋੜ ਸਾਂਝੇ ਖਤਰੇ ਕਰਕੇ ਬਣਿਆ ਸੀ, ਉਹ ਖਤਰਾ ਟਲਦਿਆਂ ਹੀ ਆਪਸ 'ਚ ਕਿਵੇਂ ਵੰਡਿਆ ਗਿਆ ਤੇ ਫਿਰ ਸ਼ੀਤ ਯੁੱਧ, ਕੋਲਡ ਵਾਰ ਸ਼ੁਰੂ ਹੋ ਗਿਆ।
ਇਹ ਬਿਲਕੁਲ ਸਹੀ ਤੇ ਬਹੁਤ ਗੁੰਝਲਦਾਰ ਸਵਾਲ ਹੈ। ਯੁੱਧ ਤੋਂ ਬਾਅਦ ਦੁਨੀਆ ਕਿਵੇਂ ਵੰਡੀ ਗਈ, ਸ਼ਕਤੀ ਦਾ ਸੰਤੁਲਨ ਕਿਵੇਂ ਬਦਲਿਆ, ਵਿਚਾਰਧਾਰਕ ਲੜਾਈ, ਇਹ ਯਕੀਨਨ ਇੱਕ ਬਹੁਤ ਵੱਡਾ ਵਿਸ਼ਾ ਹੈ ਜਿਸ ਤੇ ਅਲੱਗ ਤੋਂ ਗੱਲ ਹੋ ਸਕਦੀ ਹੈ। ਇਹ ਸਾਨੂੰ ਯਾਦ ਕਰਾਉਂਦਾ ਹੈ ਕਿ ਇਤਿਹਾਸ ਕਦੇ ਵੀ ਸਿੱਧਾ ਜਾਂ ਸੌਖਾ ਨਹੀਂ ਹੁੰਦਾ, ਬਹੁਤ ਪਰਤਾਂ ਹੁੰਦੀਆਂ ਨੇ।